ਪੰਜਾਬ 'ਚ ਆਰਟੀਆਈਆਂ ਨੂੰ ਲੈ ਕੇ ਜੇ ਕਹੀਏ ਸਿਆਸੀ ਤੌਰ ਤੇ ਵੀ ਮਸਲੇ ਖੈਰ ਉੱਠਦਾ ਨਜ਼ਰ ਆਇਆ ਹੁਣ ਤਾਂ ਕਿ ਆਰਟੀਆਈ ਜਿਹੜੇ ਕਮਿਸ਼ਨਰਸ ਨੇਗੇ, ਉਹਨਾਂ ਦੇ ਪਦ ਖਾਲੀ ਹੋਣ ਕਰਕੇ 9000 ਤੋਂ ਜ਼ਿਆਦਾ ਐਪਲੀਕੇਸ਼ਨਸ ਨੇ ਜਿਹੜੀਆਂ ਉਹ ਹਜੇ ਪੈਂਡਿੰਗ ਪਈਆਂ ਨੇ।
ਜੀ, ਅੱਜ ਜਿਵੇਂ ਕਿ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਨਿਰਦੇਸ਼ ਦਿੱਤੇ ਸੀਗੇ ਕਿ ਅਗਲੀ ਤਰੀਕ ਦੇ ਉੱਤੇ ਜਿਹੜੀ ਕੰਪਲਾਈਂਸ ਰਿਪੋਰਟ ਹੈ, ਜੋ ਜੋ ਤੁਸੀਂ ਕੰਮ ਕੀਤਾ ਉਹ ਪੇਸ਼ ਕੀਤੀ ਜਾਵੇ। ਅੱਜ ਸਰਕਾਰ ਵੱਲੋਂ ਉਹ ਪੇਸ਼ ਕੀਤੀ ਗਈ, ਜਿਹਦੇ ਵਿੱਚ ਇਹ ਦਿੱਤਾ ਗਿਆ ਕਿ ਅਸੀਂ ਜਲਦ ਤੋਂ ਜਲਦ ਇਹ ਕਰਾਂਗੇ। ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਹੁਕਮ ਦਿੱਤੇ ਜੀ ਕਿ 30 ਅਗਸਤ ਤੋਂ ਪਹਿਲਾਂ ਪਹਿਲਾਂ ਜਿਹੜੀ ਨਿਯੁਕਤੀ ਹੈ ਕੀਤੀ ਜਾਵੇ ਤੇ ਇਹਨੂੰ ਪ੍ਰੋਸੀਜਰ ਨੂੰ ਓਵਰ ਕੀਤਾ ਜਾਵੇ। ਟੋਟਲ ਜੀ 10 ਸੀਟਸ ਖਾਲੀ ਨੇ, ਟੋਟਲ 11 ਨੇ, ਸਿਰਫ ਇੱਕ ਨੇ ਅੱਜ ਦੀ ਡੇਟ ਦੇ ਵਿੱਚ ਉੱਥੇ ਜਿਹੜੇ ਕੰਮ ਕਰ ਰਹੇ ਨੇ ਜੀ। ਤੇ ਅਸੀਂ ਮਾਨਯੋਗ ਹਾਈ ਕੋਰਟ ਤੋਂ ਇਹ ਵੀ ਲਿਬਰਟੀ ਲੈ ਲਈ ਹੈ ਜੀ ਕਿ ਜੇਕਰ 30 ਅਗਸਤ ਤੱਕ ਇਹ ਪ੍ਰੋਸੀਜਰ ਓਵਰ ਨਹੀਂ ਹੁੰਦਾ ਤੇ ਉਹਨਾਂ ਦੀ ਨਿਯੁਕਤੀ ਨਹੀਂ ਹੁੰਦੀ, ਤਾਂ ਇਹ ਜਿਹੜੀ ਪਟੀਸ਼ਨ ਹੈ ਸਾਡੀ, ਇਹਦੀ ਅਸੀਂ ਰਿਵਾਈਵਲ ਕਰ ਪਾਈਏ ਤੇ ਦੁਬਾਰਾ ਇਹ ਕੇਸ ਚਲਾ ਪਾਈਏ ਤੇ ਜਲਦ ਤੋਂ ਜਲਦ ਇਹਨੂੰ ਕੀਤਾ ਜਾਵੇ। ਮੋਸਟ ਪ੍ਰੋਬੇਬਲੀ 30 ਅਗਸਤ ਤੱਕ ਹੋ ਜਾਊਗਾ ਜੀ।
ਸਤਿ ਸ਼੍ਰੀ ਅਕਾਲ। ਪੰਜਾਬ 'ਚ ਆਰਟੀਆਈਆਂ ਨੂੰ ਲੈ ਕੇ ਜੇ ਕਹੀਏ ਸਿਆਸੀ ਤੌਰ ਤੇ ਵੀ ਮਸਲੇ ਖੈਰ ਉੱਠਦਾ ਨਜ਼ਰ ਆਇਆ ਹੁਣ ਤਾਂ ਕਿ ਆਰਟੀਆਈ ਜਿਹੜੇ ਕਮਿਸ਼ਨਰਸ ਨੇਗੇ, ਉਹਨਾਂ ਦੇ ਪਦ ਖਾਲੀ ਹੋਣ ਕਰਕੇ 9000 ਤੋਂ ਜ਼ਿਆਦਾ ਐਪਲੀਕੇਸ਼ਨਸ ਨੇ ਜਿਹੜੀਆਂ ਉਹ ਹਜੇ ਪੈਂਡਿੰਗ ਪਈਆਂ ਨੇ। ਪਰ ਇਸੇ ਚੀਜ਼ ਨੂੰ ਲੈ ਕੇ ਜੇ ਕਹੀਏ ਕਿ ਪਿੱਛੇ ਤੁਹਾਡੇ ਸਾਂਝੀ ਕਰੀ ਸੀ ਜਾਣਕਾਰੀ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਲੱਗੀ ਕਿ ਆਖਰ ਸਰਕਾਰ ਉਹ ਕਿਉਂ ਨਹੀਂ ਪਦ ਭਰ ਰਹੀ, ਪਰ ਹੁਣ ਲੱਗਦਾ ਵੀ ਬਹੁਤੇ ਸਮਾਂ ਨਾ ਗੁਜ਼ਾਰਦੇ ਹੋਏ ਸਰਕਾਰ ਦੇ ਵੱਲੋਂ ਇਹ ਨਿਯੁਕਤੀਆਂ ਹੁਣ ਕੀਤੀਆਂ ਜਾਣਗੀਆਂ। ਨਿਖਿਲ, ਤੁਹਾਨੇ ਪਿਛਲੀ ਵਾਰੀ ਇਹ ਰੇਜ਼ ਕਰਿਆ ਸੀ, ਹੁਣ ਤਾਂ ਚਲੋ ਪੋਲੀਟੀਕਲੀ ਤੌਰ ਤੇ ਵੀ ਇਹ ਮਸਲਾ ਉੱਠਣਾ ਸ਼ੁਰੂ ਹੋ ਗਿਆ। ਕੋਰਟ ਦੇ ਵਿੱਚ ਸਰਕਾਰ ਨੇ ਕੋਈ ਜਵਾਬ ਦਿੱਤਾ ਵੀ ਕਦੋਂ ਤੱਕ ਇਹਨਾਂ ਦੀ ਨਿਯੁਕਤੀ ਹੋ ਜਾਊਗੀ ਤੇ ਸੁਚਾਰੂ ਢੰਗ ਦੇ ਨਾਲ ਕੰਮ ਚੱਲ ਪਊ?
ਜੀ, ਅੱਜ ਜਿਵੇਂ ਕਿ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਨਿਰਦੇਸ਼ ਦਿੱਤੇ ਸੀਗੇ ਕਿ ਅਗਲੀ ਤਰੀਕ ਦੇ ਉੱਤੇ ਜਿਹੜੀ ਕੰਪਲਾਈਂਸ ਰਿਪੋਰਟ ਹੈ, ਜੋ ਜੋ ਤੁਸੀਂ ਕੰਮ ਕੀਤਾ ਉਹ ਪੇਸ਼ ਕੀਤੀ ਜਾਵੇ। ਅੱਜ ਸਰਕਾਰ ਵੱਲੋਂ ਉਹ ਪੇਸ਼ ਕੀਤੀ ਗਈ, ਜਿਹਦੇ ਵਿੱਚ ਇਹ ਦਿੱਤਾ ਗਿਆ ਕਿ ਅਸੀਂ ਜਲਦ ਤੋਂ ਜਲਦ ਇਹ ਕਰਾਂਗੇ ਤੇ ਤਕਰੀਬਨ ਪ੍ਰੋਸੀਜਰ ਓਵਰ ਹੋ ਗਿਆ ਹੈ ਜੀ।
ਕੋਈ ਟਾਈਮ ਦੱਸਿਆ ਉਹਨਾਂ ਨੇ? ਕੋਈ ਟਾਈਮ ਬਾਉਂਡ ਕੀਤਾ?
ਉਹਨਾਂ ਨੇ ਕੋਈ ਟਾਈਮ ਨਹੀਂ ਦੱਸਿਆ ਜੀ। ਫਿਰ ਅਸੀਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਬੇਨਤੀ ਕੀਤੀ ਜੀ ਵੀ ਕਾਈਂਡਲੀ ਇਹਨੂੰ ਟਾਈਮ ਬਾਉਂਡ ਮੈਨਰ ਦੇ ਵਿੱਚ ਕੀਤਾ ਜਾਵੇ, ਤਾਂ ਕਿਉਂਕਿ ਪਹਿਲਾਂ ਹੀ ਲੋਕ ਬਹੁਤ ਖੱਜਲ ਖੁਆਰ ਹੋ ਰਹੇ ਹਨ ਜੀ, 3 ਸਾਲ ਤੋਂ ਪਹਿਲਾਂ ਹੀ ਪੈਂਡੈਂਸੀ ਵੱਧਦੀ ਜਾ ਰਹੀ ਹੈ ਲਗਾਤਾਰ ਕੇਸਿਸ ਦੀ। ਤਾਂ ਫਿਰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਹੁਕਮ ਦਿੱਤੇ ਜੀ ਕਿ 30 ਅਗਸਤ ਤੋਂ ਪਹਿਲਾਂ ਪਹਿਲਾਂ ਜਿਹੜੀ ਨਿਯੁਕਤੀ ਹੈ ਕੀਤੀ ਜਾਵੇ ਤੇ ਇਹਨੂੰ ਪ੍ਰੋਸੀਜਰ ਨੂੰ ਓਵਰ ਕੀਤਾ ਜਾਵੇ ਜੀ।
ਇਹ ਹੁਣ ਨਿਸ਼ਚਿਤ ਹੈ ਵੀ 30 ਅਗਸਤ ਤੱਕ ਇਹ ਜਿਹੜੀ ਕਰ ਦੇਣਗੇ ਅੱਗੇ, ਤੇ ਉਹਦੇ ਵਿੱਚ ਪਦ ਹੈ ਕਿੰਨੇ ਨੇ ਕਿ ਜਿਹੜੇ ਟੋਟਲ ਖਾਲੀ ਨੇ?
ਟੋਟਲ ਜੀ 10 ਸੀਟਸ ਖਾਲੀ ਨੇ, ਟੋਟਲ 11 ਨੇ, ਸਿਰਫ ਇੱਕ ਨੇ ਅੱਜ ਦੀ ਡੇਟ ਦੇ ਵਿੱਚ ਉੱਥੇ ਜਿਹੜੇ ਕੰਮ ਕਰ ਰਹੇ ਨੇ ਜੀ। ਤੇ ਅਸੀਂ ਮਾਨਯੋਗ ਹਾਈ ਕੋਰਟ ਤੋਂ ਇਹ ਵੀ ਲਿਬਰਟੀ ਲੈ ਲਈ ਹੈ ਜੀ ਕਿ ਜੇਕਰ 30 ਅਗਸਤ ਤੱਕ ਇਹ ਪ੍ਰੋਸੀਜਰ ਓਵਰ ਨਹੀਂ ਹੁੰਦਾ ਤੇ ਉਹਨਾਂ ਦੀ ਨਿਯੁਕਤੀ ਨਹੀਂ ਹੁੰਦੀ, ਤਾਂ ਇਹ ਜਿਹੜੀ ਪਟੀਸ਼ਨ ਹੈ ਸਾਡੀ, ਇਹਦੀ ਅਸੀਂ ਰਿਵਾਈਵਲ ਕਰ ਪਾਈਏ ਤੇ ਦੁਬਾਰਾ ਇਹ ਕੇਸ ਚਲਾ ਪਾਈਏ ਤੇ ਜਲਦ ਤੋਂ ਜਲਦ ਇਹਨੂੰ ਕੀਤਾ ਜਾਵੇ। ਮੋਸਟ ਪ੍ਰੋਬੇਬਲੀ 30 ਅਗਸਤ ਤੱਕ ਹੋ ਜਾਊਗਾ ਜੀ।
ਮੋਸਟਲੀ ਇੱਥੇ ਨਿਖਿਲ, ਮਸਲੇ ਕਿਹੋ ਜਿਹੇ ਆਉਂਦੇ ਨੇ ਵੀ ਜਿਹੜੀਆਂ ਆਰਟੀਆਈਆਂ ਲੋਕ ਲੈਂਦੇ ਨੇ ਉਹਨਾਂ ਦੇ ਵਿੱਚ ਸੰਤੁਸ਼ਟ ਨਹੀਂ ਹੁੰਦੇ, ਉਹ ਫਿਰ ਉਹ ਜਿਹੜੇ ਪਹੁੰਚਦੇ ਨੇ ਮਸਲੇ ਉਰੇ ਵੀ ਜਿਹੜੇ ਅਪੀਲ ਦਾਇਰ ਕਰਨ ਦੀ ਗੱਲ ਕਰਦੇ ਹੈਗੇ, ਤਾਂ ਉਹ ਵਾਲੇ ਉਹਨਾਂ ਦੀ ਸੁਣਵਾਈ ਵਾਸਤੇ ਖਾਲੀ ਨੇ?
ਜੀ, ਪਹਿਲਾਂ ਤਾਂ PIO ਤੋਂ ਹੀ ਜਿਹੜੀ ਇਨਫੋਰਮੇਸ਼ਨ ਸੀਕ ਕਰਦੇ ਹਾਂ ਜੀ, ਜੇ ਉਹਦੀ ਇਨਫੋਰਮੇਸ਼ਨ ਤੋਂ ਆਪਾਂ ਸੰਤੁਸ਼ਟ ਨਹੀਂ ਹੁੰਦੇ ਜਾਂ ਫਿਰ ਜਿਹੜੀ ਇਨਫੋਰਮੇਸ਼ਨ ਹੈ ਉਹ ਆਪਾਂ ਨੂੰ ਨਹੀਂ ਦਿੰਦਾ, ਨਹੀਂ ਟਾਈਮ ਤੇ ਨਹੀਂ ਮਿਲਦੀ, ਤਾਂ ਆਪਾਂ ਪਹਿਲੀ ਐਪਲੇਟ ਅਥਾਰਟੀ ਕੋਲ ਜਾਂਦੇ ਹਾਂ ਜੀ। ਜੇ ਪਹਿਲੀ ਐਪਲੇਟ ਅਥਾਰਟੀ ਕੋਲ ਵੀ 45 ਦਿਨ ਦੇ ਅੰਦਰ ਅੰਦਰ ਜੇ ਇਨਫੋਰਮੇਸ਼ਨ ਨਹੀਂ ਮਿਲਦੀ ਜਾਂ ਜਿਹੜੀ ਮਿਲਦੀ ਹੈ ਉਸ ਤੋਂ ਆਪਾਂ ਸੰਤੁਸ਼ਟ ਨਹੀਂ, ਉਹਦੀ ਆਪਾਂ ਕੰਪਲੇਂਟ ਵੀ ਪਾ ਸਕਦੇ ਹਾਂ ਤੇ ਉਹਦੀ ਅਪੀਲ ਵੀ ਪਾ ਸਕਦੇ ਹਾਂ ਜੀ ਇਹਨਾਂ ਕੋਲ, ਸੂਚਨਾ ਕਮਿਸ਼ਨਰ ਜੀ ਕੋਲ ਜੀ।
ਚਲੋ ਫਿਰ ਉਮੀਦ ਬੱਝੀ ਹੈ ਵੀ 30 ਤਰੀਕ ਤੱਕ, ਕਿਉਂਕਿ ਇੱਕ ਟਾਈਮ ਬਾਉਂਡ ਕਹਿ ਸਕਦੇ ਹਾਂ ਵੀ ਜਦੋਂ ਸਮੇਂ ਦੇ ਵਿੱਚ ਜਦੋਂ ਇਹ ਹੋਊਗਾ ਤਾਂ ਲਾਜ਼ਮੀ ਜਿਹੀ ਗੱਲ ਹੈ, ਕਿਉਂਕਿ ਸਰਕਾਰ ਦੇ ਵੱਲੋਂ ਕਿਹਾ ਗਿਆ ਵੀ ਬਹੁਤੇ ਜਲਦੀ ਹੁਣ ਇਹ ਜਿਹੜੇ ਕਮਿਸ਼ਨਰ ਨੇ ਉਹ ਨਿਯੁਕਤ ਹੁੰਦੇ ਦਿਖਣਗੇ, ਕਿਉਂਕਿ ਲੋਕ ਜਦੋਂ ਕਿਤੇ ਕੋਈ ਸੁਣਵਾਈ ਹੁੰਦੀ ਲੱਗਦੀ ਨਹੀਂ ਤਾਂ ਫਿਰ ਉਹ ਅਪੀਲਾਂ 'ਚ ਜਾਂਦੇ ਨੇ, ਪਰ ਅੱਜ ਅਪੀਲ ਸੁਣਨ ਵਾਲਾ ਕੋਈ ਨਹੀਂ। ਦੂਜੇ ਪਾਸੇ ਦੇਖੀਏ ਤਾਂ ਪੰਜਾਬ 'ਚ ਸਿਆਸੀ ਤੌਰ ਤੇ ਵੀ ਇਸ ਮਸਲੇ ਨੂੰ ਕਿਤੇ ਨਾ ਕਿਤੇ ਲੀਡਰ ਨੇ ਜਿਹੜੇ ਆਪੋਜੀਸ਼ਨ ਚੱਕਦੀ ਨਜ਼ਰ ਆਉਂਦੀ ਹੈ, ਤਾਂ ਜੇਕਰ ਇਹਦੀ 30 ਤਰੀਕ ਤੱਕ ਨਹੀਂ ਵੀ ਹੁੰਦੀ ਤਾਂ ਪਟੀਸ਼ਨਰ ਨੂੰ ਇਹ ਗੱਲ ਇਹ ਜ਼ਰੂਰ ਕਿਤੇ ਨਾ ਕਿਤੇ ਰਿਲੈਕਸੇਸ਼ਨ ਦਿੱਤੀ ਹੈ ਵੀ ਉਹ ਦੁਬਾਰਾ ਇਸ ਮਸਲੇ ਨੂੰ ਚੱਕ ਸਕਦੇ ਨੇ। ਸੀਨੀਅਰ ਵੀਡੀਓ ਜਰਨਲਿਸਟ ਮਿੰਤੇਜ ਦੇ ਨਾਲ ਸਮੀਤ ਸਿੰਘ, Rozana Spokesman TV, Chandigarh.